ਕਿਉਂਕਿ ਬਿਜਲੀ ਦਾ ਬਿੱਲ ਲਗਾਤਾਰ ਇਹਨਾਂ ਤੋਂ ਨਹੀਂ ਭਰਿਆ ਜਾ ਰਿਹਾ, ਜੁਰਮਾਨਾ ਪੈ ਰਿਹਾ ਹੈ, ਕਮਾਈ ਦਾ ਕੋਈ ਸਾਧਨ ਨਹੀਂ। ਦੋ ਸਾਲ ਪਹਿਲਾਂ ਸੜਕ ਹਾਦਸੇ ਦੇ ਵਿੱਚ ਇਸ ਨੌਜਵਾਨ ਦਾ ਗਰਦਨ ਤੋਂ ਹੇਠਲਾ ਜਿਹੜਾ ਸਰੀਰ ਹੈ ਉਹ ਪੂਰੀ ਤਰ੍ਹਾਂ ਪੈਰਾਲਾਈਜ਼ ਹੋ ਗਿਆ। ਮਾਤਾ ਜੀ, ਕੀ ਗੱਲਬਾਤ ਹੋ ਗਈ ਸੀ? ਸੜਕ ਹਾਦਸਾ ਕਿਵੇਂ ਹੋਇਆ ਸੀਗਾ, ਕਿੱਥੇ ਹੋਇਆ ਸੀ?
ਬਰਨਾਲੇ ਹੋਇਆ ਤੀ ਜੀ।
ਠੀਕ ਹੈ ਜੀ।
ਮੂਹਰੇ ਗਊ ਆ ਗਈ ਤੀ ਜੀ, ਗਊ ਚ ਵੱਜੇ ਤੀ।
ਹੂੰ
ਹਾਂਜੀ, ਢੂਹੀ ਦੀ ਰੀੜ੍ਹ ਦੀ ਹੱਡੀ ਉਹ ਹੋ ਗਈ ਜੀ, ਟੁੱਟ ਗਈ। ਤੇ ਤੇ ਇਹੀ ਕੰਮ ਕਰਦਾ ਤੀ ਸਾਨੂੰ, ਇਹੀ ਕਮਾ ਕੇ ਲਿਆਉਂਦਾ ਤੇ ਇਹੀ ਮੰਜੇ ਤੇ ਪਿਆ।
ਹੂੰ
ਬਿੱਲ ਆਈ
ਹੁਣ ਤੁਹਾਡਾ ਬਿੱਲ ਕਿੰਨਾ ਜੁਰਮਾਨਾ ਪੈ ਪੈ ਕੇ ਕਿੰਨਾ ਬਿੱਲ ਹੋ ਗਿਆ ਤੁਹਾਡਾ ਹੁਣ?
ਜੁਰਮਾਨਾ ਹੋ ਸਾਨੂੰ ਸੋਲਾਂ ਹਜ਼ਾਰ ਹੋ ਗਿਆ।
ਸਮਾਂ ਹੋ ਗਿਆ ਤੁਹਾਨੂੰ ਇੱਥੇ ਬੈੱਡ ਤੇ ਪਏ ਨੂੰ?
ਮੈਨੂੰ ਢਾਈ ਸਾਲ ਹੋ ਚੁੱਕੇ ਨੇ ਜੀ। ਮਾਂ ਵੀ ਮੇਰੀ ਮਾਂ ਮੇਰਾ ਕੱਪੜਾ ਜਿਹੜਾ ਜਦੋਂ ਬਦਲਦੀ ਆ, ਮੈਨੂੰ ਬਹੁਤ ਸ਼ਰਮ ਆਉਂਦੀ ਆ ਯਾਰ, ਹੁਣ ਲੱਗੇ।
ਕੋਈ ਨਾ ਕੋਈ
ਮੇਰੀ ਮਾਂ ਵੀ ਕੱਪੜਾ ਜਿਹੜਾ ਬਦਲਦੀ ਆ, ਮੈਂ ਤਾਂ ਦੇਖਿਆ ਨਹੀਂ ਜਾਂਦਾ, ਪਰ ਇੱਕ ਕੀ ਕਰੀਏ, ਮਜਬੂਰੀ ਆ।
ਖਰਚਾ ਕਿੰਨਾ ਕਿੰਨਾ ਹੁੰਦਾ ਤੁਹਾਡੇ ਮਹੀਨੇ ਦਾ?
ਮਹੀਨੇ ਦਾ ਤਿੰਨ ਚਾਰ ਪੰਜ ਹਜ਼ਾਰ ਰੁਪਏ ਦਾ ਖਰਚਾ ਆ ਜਾਂਦਾ ਜੀ।
ਠੀਕ ਹੈ, ਉਹ ਵੀ ਮਸਾਂ ਹੀ ਕਰਦੇ ਹੋ ਕਿਤੋਂ?
ਦਵਾਈ ਦਾ ਜੀ। ਹਾਂ, ਉਹ ਵੀ ਮਸਾਂ ਜੀ, ਬਸ ਦਿਹਾੜੀ ਮੇਰਾ ਡੈਡੀ ਕਰਦਾ ਜੀ, ਉਹਦੇ ਵਿੱਚ ਦੋ ਤਿੰਨ ਹਜ਼ਾਰ ਦਾ ਸੌਦਾ ਆਉਂਦਾ, ਕੋਈ ਦਵਾਈ ਆ ਜਾਂਦੀ ਜੀ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਰਾਜੀਵ ਸ਼ਰਮਾ, ਸੰਗਰੂਰ ਦੇ ਕੁੰਬੜਵਾਲ ਪਿੰਡ ਵਿਖੇ ਮੌਜੂਦ ਹਾਂ। ਇੱਕ ਨੌਜਵਾਨ ਦੀ ਤਸਵੀਰ ਦਿਖਾਉਂਦੇ ਹਾਂ ਜਿਸ ਨੂੰ ਦੇਖ ਕੇ ਤੁਸੀਂ ਵੀ ਪਰਮਾਤਮਾ ਅੱਗੇ ਅਰਦਾਸ ਕਰੋਗੇ ਕਿ ਮਾੜਾ ਸਮਾਂ ਕਦੇ ਨਾ ਲਿਆਈ। ਦੇਖੋ, ਇਹ ਛੱਬੀ ਸਾਲਾਂ ਦਾ ਨੌਜਵਾਨ ਹੈ ਜਿਹੜਾ ਕਿ ਦੇਖੋ ਕਿਸ ਤਰ੍ਹਾਂ ਰੋ ਰਿਹਾ ਹੈ, ਮੂੰਹ ਦੇ ਵਿੱਚ ਬਿਜਲੀ ਦਾ ਬਿੱਲ ਪਾ ਰੱਖਿਆ ਹੈ, ਕਿਉਂਕਿ ਬਿਜਲੀ ਦਾ ਬਿੱਲ ਲਗਾਤਾਰ ਇਹਨਾਂ ਤੋਂ ਨਹੀਂ ਭਰਿਆ ਜਾ ਰਿਹਾ, ਜੁਰਮਾਨਾ ਪੈ ਰਿਹਾ ਹੈ, ਕਮਾਈ ਦਾ ਕੋਈ ਸਾਧਨ ਨਹੀਂ। ਦੋ ਸਾਲ ਪਹਿਲਾਂ ਸੜਕ ਹਾਦਸੇ ਦੇ ਵਿੱਚ ਇਸ ਨੌਜਵਾਨ ਦਾ ਗਰਦਨ ਤੋਂ ਹੇਠਲਾ ਜਿਹੜਾ ਸਰੀਰ ਹੈ ਉਹ ਪੂਰੀ ਤਰ੍ਹਾਂ ਪੈਰਾਲਾਈਜ਼ ਹੋ ਗਿਆ। ਤੁਸੀਂ ਦੇਖੋ ਤਸਵੀਰਾਂ ਕਿਸ ਤਰ੍ਹਾਂ ਜਿਹੜੇ ਇਹਦੇ ਮਾਪੇ ਨੇ ਇਸ ਦੀ ਸੇਵਾ ਕਰਦੇ ਨੇ। ਦਿਨ ਦੇ ਵਿੱਚ ਇਸ ਦੀਆਂ ਲੱਤਾਂ ਸਿੱਧੀਆਂ ਵੀ ਕਰਨੀਆਂ ਪੈਂਦੀਆਂ ਨੇ, ਦੇਖੋ ਕਿਸ ਤਰ੍ਹਾਂ ਬੰਨੀਆਂ ਹੋਈਆਂ ਨੇ ਲੱਤਾਂ। ਸੋ ਵਧੇਰੀ ਜਾਣਕਾਰੀ ਲਈ ਗੱਲਬਾਤ ਕਰ ਲੈਂਦੇ ਹਾਂ, ਇਹਨਾਂ ਦੀ ਮਾਤਾ ਜੀ ਵੀ ਮੌਜੂਦ ਨੇ। ਮਾਤਾ ਜੀ, ਕੀ ਗੱਲਬਾਤ ਹੋ ਗਈ ਸੀ? ਸੜਕ ਹਾਦਸਾ ਕਿਵੇਂ ਹੋਇਆ ਸੀਗਾ, ਕਿੱਥੇ ਹੋਇਆ ਸੀ?
ਬਰਨਾਲੇ ਹੋਇਆ ਤੀ ਜੀ।
ਠੀਕ ਹੈ ਜੀ।
ਮੂਹਰੇ ਗਊ ਆ ਗਈ ਤੀ ਜੀ, ਗਊ ਚ ਵੱਜੇ ਤੀ।
ਹੂੰ ਹੂੰ
ਹਾਂਜੀ, ਢੂਹੀ ਦੀ ਰੀੜ੍ਹ ਦੀ ਹੱਡੀ ਉਹ ਹੋ ਗਈ ਜੀ, ਟੁੱਟ ਗਈ।
ਟੁੱਟ ਗਈ।
ਟੁੱਟ ਗਈ।
ਬੇਟਾ ਕੰਮ ਕਾਜ ਕੀ ਕਰਦਾ ਸੀ ਉਦੋਂ?
ਇਹ ਪੱਠੇ ਦਾ ਕੰਮ ਕਰਦੇ ਤੀ, ਭਰਾਈ ਦਾ, ਰਾਈ ਦਾ ਕੰਮ ਕਰਦੇ ਤੇ ਇਹੀ ਕੰਮ ਕਰਦਾ ਤੀ ਸਾਨੂੰ, ਇਹੀ ਕਮਾ ਕੇ ਲਿਆਉਂਦਾ ਤੇ ਇਹੀ ਮੰਜੇ ਤੇ ਪਿਆ।
ਠੀਕ ਹੈ। ਹੂੰ ਹੂੰ
ਅਸੀਂ ਇਹਦਾ ਇਲਾਜ ਕਰਾਈਏ ਕਿ ਅਸੀਂ ਬਿੱਲ ਭਰੀਏ, ਸਾਨੂੰ ਬਿੱਲ ਆਈ ਜਾਂਦਾ, ਬਿੱਲ ਆਈ ਜਾਂਦਾ।
ਹੂੰ ਹੁਣ ਤੁਹਾਡਾ ਬਿੱਲ ਕਿੰਨਾ ਜੁਰਮਾਨਾ ਪੈ ਪੈ ਕੇ ਕਿੰਨਾ ਬਿੱਲ ਹੋ ਗਿਆ ਤੁਹਾਡਾ ਹੁਣ?
ਜੁਰਮਾਨਾ ਹੋ ਸਾਨੂੰ ਸੋਲਾਂ ਹਜ਼ਾਰ ਹੋ ਗਿਆ। ਚੋ
ਦੇਖੋ ਮਾਤਾ ਜੀ ਭਾਵੁਕ ਹੋ
ਚੌਦਾਂ ਹਜ਼ਾਰ।
ਹਜ਼ਾਰ ਹੋ ਗਏ ਸਾਨੂੰ।
ਆ ਬਾਈ, ਬਿੱਲ ਵੀ ਦੇਖੋ ਕਿਸ ਤਰ੍ਹਾਂ ਭਾਵੁਕ ਹੋ ਕੇ ਬਿੱਲ ਆਪਦੇ ਮੂੰਹ 'ਚ ਪਾਈ ਬੈਠਾ ਬਾਈ। ਦੇਖੋ ਬਿੱਲ ਦੇਖੋ ਬਾਈ ਦਾ ਚੌਦਾਂ ਹਜ਼ਾਰ ਬਿੱਲ ਹੋ ਚੁੱਕਿਆ ਹੈ। ਅਸੀਂ ਇਸ ਦੀ ਤਸਵੀਰ ਵੀ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ ਜ਼ੂਮ ਕਰਕੇ। ਸੋ ਬਾਈ ਨਾਲ ਗੱਲਬਾਤ ਕਰ ਲੈਂਦੇ ਹਾਂ। ਬਾਈ, ਜਦੋਂ ਤੁਸੀਂ ਭੱਠੇ ਤੇ ਕੰਮ ਕਰਦੇ ਸੀ ਤਾਂ ਜਦੋਂ ਵਾਪਸ ਵਾਪਸੀ ਹੁੰਦੇ ਇਹ ਸੜਕ ਹਾਦਸਾ ਜੀ ਤੁਹਾਡੇ ਨਾਲ?
ਹਾਂਜੀ ਵੀਰੇ, ਬੱਚੇ ਦੋ ਦਿਨ ਹੀ ਭੱਠੇ ਤੇ ਗਿਆ ਸੀ ਜੀ ਮੈਂ ਤਾਂ ਬਸ ਜਾ ਮੰਨ ਕੇ ਉੱਥੇ ਜਾ ਰਹੇ ਸੀ, ਆਉਂਦੇ ਹੋਏ ਹਾਦਸਾ ਹੋ ਗਿਆ ਮੇਰੇ ਨਾਲ ਜੀ।
ਹੂੰ। ਅੱਛਾ, ਰਾਤ ਦਾ ਸਮਾਂ ਸੀ?
ਹਾਂ ਹਾਂ, ਰਾਤ ਦਾ ਸਮਾਂ ਸੀਗਾ ਜੀ।
ਅੱਛਾ, ਰਾਤ ਦਾ ਸਮਾਂ ਸੀ, ਤੁਹਾਨੂੰ ਪ- ਜਿਹੜਾ ਡੰਗਰ ਪਸ਼ੂ ਜਿਹੜਾ ਨਹੀਂ ਦਿਖਿਆ ਤੁਹਾਨੂੰ?
ਹਾਂ, ਨਹੀਂ ਦਿਸਿਆ ਬਸ।
ਠੀਕ ਹੈ।
ਹਾਂ, ਇੱਕੋ ਅਚਾਨਕ ਆ ਗਿਆ ਨਾ ਮੂਹਰੇ, ਅਚਾਨਕ ਆਉਣ ਕਾਰਨ ਸਾਡਾ ਹੋ ਗਿਆ, ਦੋ ਜਾਣੇ ਸੀ ਅਸੀਂ।
ਹੂੰ ਹੂੰ।
ਹਾਂ ਵੀਰੇ।
ਅੱਛਾ, ਤੇ ਨਾਲ ਦੇ ਵੀ ਸੱਟਾਂ ਲੱਗੀਆਂ?
ਹਾਂ, ਨਾਲ ਦਾ ਠੀਕ ਹੈ ਵੀਰੇ।
ਅੱਛਾ, ਠੀਕ ਹੈ।
ਹਾਂ, ਨਾਲ ਦਾ ਲੋਟ ਹੈਗਾ।
ਸੋ
ਹਾਂ, ਉਹਦੇ ਪੈਰ 'ਤੇ ਸੱਟ ਸੀ ਕਿਉਂਕਿ ਮੈਂ ਧੌਣ ਪਰ ਮੇਰੀ ਡਿੱਗ ਪੈ ਗਿਆ ਗਿਆ ਸੀਗਾ ਜੀ।
ਹੂੰ ਸੋ ਘਰ ਦੀ ਕਬੀਲਦਾਰੀ ਤੁਸੀਂ ਸਾਂਭੀ ਹੋਈ ਸੀ, ਤੁਹਾਡੇ ਸਿਰ ਤੇ ਘਰ ਚੱਲਦਾ ਸੀ, ਹੁਣ ਤੁਸੀਂ ਬੈੱਡ ਤੇ ਪਏ ਹੋ, ਕਮਾਈ ਦਾ ਸਾਧਨ ਨਹੀਂ ਕੋਈ?
ਨਹੀਂ, ਹੁਣ ਕੋਈ ਸਾਧਨ ਨਹੀਂ ਹੈਗਾ ਜੀ।
ਹੂੰ
ਮੈਂ ਸਿਰਫ ਮੈਂ ਹੀ ਘਰ ਦਾ ਉਹ ਕਰ ਗੁਜ਼ਾਰਾ, ਸਾਰਾ ਕੁਝ ਮੈਂ ਹੀ ਘਰੇ ਲਿਆਉਂਦਾ ਸਮਾਨ, ਪਾਪਾ ਸਾਰਾ ਕੁਝ ਮੈਂ ਹੀ ਲਿਆਉਂਦਾ ਸੀਗਾ ਜੀ।
ਹੂੰ ਹੂੰ ਹੁਣ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਬੈੱਡ ਤੇ ਪਏ ਨੂੰ?
ਹਾਂਜੀ ਮੇਰੇ ਮੈਨੂੰ ਢਾਈ ਸਾਲ ਹੋ ਚੁੱਕੇ ਨੇ ਜੀ।
ਢਾਈ ਸਾਲ ਹੋ ਚੁੱਕੇ ਨੇ।
ਹਾਂ, ਢਾਈ ਸਾਲ ਹੋ ਮੇਰੇ।
ਠੀਕ ਹੈ। ਸੋ ਡਾਕਟਰਾਂ ਨੇ ਕੋਈ ਕੋਈ ਉਮੀਦ ਦੀ ਕਿਰਨ ਜਗਾਈ ਹੈ ਵੀ ਜੇਕਰ ਕੋਈ ਆਪਰੇਸ਼ਨ ਹੋ ਜਾਂਦਾ ਜਾਂ ਕੁਝ ਤੁਹਾਡੀ ਫਿਰ ਤੋਂ ਨਾਰਮਲ ਲਾਈਫ ਹੋ ਸਕਦੀ ਹੈ, ਕੋਈ ਇੱਦਾਂ ਦੀ ਉਮੀਦ?
ਆਪਰੇਸ਼ਨ ਜ਼ਰੂਰ ਹੋਇਆ ਜੀ, ਫਿਰ ਚੰਡੀਗੜ੍ਹ ਆਪਰੇਸ਼ਨ ਕਰਾਇਆ, ਪੰਜ ਦਿਨਾਂ ਬਾਅਦ ਮੇਰਾ ਆਪਰੇਸ਼ਨ ਹੋਇਆ ਸੀਗਾ ਜੀ।
ਹੂੰ
ਉਹਦੇ ਕਰਕੇ ਨਾੜਾਂ ਬਲੋਕ ਹੋ ਚੁੱਕੀਆਂ ਨੇ।
ਹੂੰ
ਜਦੋਂ ਉਹਨੇ ਛੁੱਟੀ ਦਿੱਤੀ, ਘਰੇ ਭੇਜਤਾ, ਘਰੇ ਕੋਈ ਤੁਹਾਨੂੰ ਪਤਾ ਜੀ ਗੁਜ਼ਾਰਾ ਨਹੀਂ ਹੁੰਦਾ ਸੀਗਾ ਜੀ, ਕਿਉਂਕਿ ਦਵਾਈ ਬਹੁਤ ਜ਼ਿਆਦਾ ਮਹਿੰਗੀ ਸੀ।
ਜੀ। ਹੂੰ
ਤੁਹਾਨੂੰ ਪਤਾ ਮੇਰੇ ਬੈੱਡ ਸੋਲ ਜ਼ਖਮ ਇੰਨੇ ਜ਼ਿਆਦਾ ਹੋ ਚੁੱਕੇ ਨੇ ਜੀ। ਹੂੰ ਲੱਕਾਂ 'ਤੇ ਹੋਏ ਹੋਏ। ਹੁਣ ਮੈਂ ਦੱਸੋ ਜੀ, ਮੇਰੇ ਡੈਡੀ ਜਮਾਂ ਬਜ਼ੁਰਗ ਬੰਦੇ ਨੇ, ਉਹ ਜਮਾਂ ਹੰਭੇ ਪਏ ਨੇ ਜੀ।
ਜੀ ਬਿਲਕੁਲ।
ਮੇਰੇ ਡੈਡੀ ਜਮਾਂ ਹੰਭੇ ਪਏ ਨੇ, ਅੱਸੀ ਨੱਬੇ ਹਜ਼ਾਰ ਰੁਪਇਆ ਤੱਕ ਮੇਰੇ ਦੁਬਾਰੇ ਡੇਢ ਲੱਖ ਰੁਪਇਆ ਲਾ ਕੇ ਅੱਸੀ ਨੱਬੇ ਹਜ਼ਾਰ ਰੁਪਇਆ ਦੁਬਾਰੇ ਫੇਰ ਸਿਰ 'ਤੇ ਚੜ੍ਹਾ ਚੁੱਕੇ ਨੇ।
ਹੂੰ ਬਿਲਕੁਲ।
ਹਾਂ,
ਬੇਬੇ, ਛੱਬੀਆਂ ਸਾਲਾਂ ਦਾ ਮੁੰਡਾ ਤੁਹਾਡਾ, ਬਹੁਤ ਚਾਅ ਹੁੰਦੇ ਨੇ ਮਾਂ ਪਿਤਾ ਦੇ ਹਨਾ ਵੀ ਵਿਆਹੁਣਾ ਮੁੰਡਾ, ਉਸ ਤੋਂ ਪਹਿਲਾਂ ਹੀ ਇੰਨਾ ਵੱਡਾ ਭਾਣਾ ਵਾਪਰ ਗਿਆ।
ਬਸ ਜੀ, ਜੇ ਤੁਰਿਆ ਫਿਰਦਾ ਹੁੰਦਾ ਵਿਆਹ ਦਿੰਦੇ, ਵਿਆਹ ਦਿੰਦੇ ਅੱਜ ਨੂੰ। ਅ, ਕੀ ਕਰੀਏ, ਦੇਖਿਆ ਵੀ ਨਹੀਂ ਜਾਂਦਾ, ਮੰਜੇ ਤੇ ਪਿਆ, ਦੇਖਿਆ ਵੀ ਨਹੀਂ ਜਾਂਦਾ।
ਹੂੰ
ਕਿਉਂਕਿ ਮੇਰੀ ਮਾਂ ਦੀ ਮੇਰੀ ਮਾਂ ਮੇਰਾ ਕੱਪੜਾ ਜਿਹੜਾ ਜਦੋਂ ਬਦਲਦੀ ਆ, ਮੈਨੂੰ ਬਹੁਤ ਸ਼ਰਮ ਆਉਂਦੀ ਆ ਯਾਰ, ਹੁਣ ਲੱਗੇ
ਕੋਈ ਨਾ ਬਾਈ,
ਮੇਰੀ ਮਾਂ ਵੀ ਕੱਪੜਾ ਜਿਹੜਾ ਬਦਲਦੀ ਆ, ਮੈਂ ਤਾਂ ਦੇਖਿਆ ਨਹੀਂ ਜਾਂਦਾ, ਪਰ ਇੱਕ ਕੀ ਕਰੀਏ, ਮਜਬੂਰੀ ਆ।
ਕੋਈ ਨਾ ਬਾਈ, ਬਾਈ ਕੋਈ ਨਾ, ਕੋਈ ਨਾ, ਕੋਈ ਨਾ,
ਬਸ ਇਹ ਕਹਿੰਦਾ ਮਾੜਾ ਮੋਟਾ ਬੈਠਣ ਜੋਗਾ, ਦੋ ਪਰਾਗਾ ਪੱਟਣ ਜੋਗਾ ਹੋਇਆ, ਚੱਲ ਆਪਣਾ ਮਾੜਾ ਮੋਟਾ ਸੰਭਲਦਾ ਹੋਇਆ ਹੈ ਨਾ।
ਕੋਈ ਨਾ ਬਾਈ, ਕੋਈ। ਦੇਖੋ ਹਾਲਾਤ ਦੇਖੋ ਬਾਈ, ਰੋਣਾ ਆਉਂਦਾ ਸੱਚੀ ਦੇਖ ਕੇ, ਮਨ ਭਾਵੁਕ ਹੁੰਦਾ। ਸੋ ਪਿਤਾ ਜੀ ਵੀ ਮੌਜੂਦ ਨੇ। ਇੱਕ ਪਿਤਾ ਦੇ ਕੀ ਬੀਤਦੀ ਹੈ, ਜਵਾਨ ਮੁੰਡਾ ਜਿਸਦਾ ਮੰਜੇ ਤੇ ਪਿਆ ਹੋਵੇ, ਜਿਸ ਦੇ ਸਿਰ ਤੇ ਪਹਿਲਾਂ ਕਬੀਲਦਾਰੀ ਚੱਲਦੀ ਸੀ, ਅੱਜ ਉਹੀ ਬਿਸਤਰੇ ਤੇ ਪਿਆ,
ਮੈਂ ਤਾਂ ਜੀ ਮਾੜਾ ਮੋਟਾ ਕਰਦਾ ਸੀ, ਨਾਲ ਜਾ ਜਾ ਕੋਈ ਲਿਆਈ ਜਾਂਦਾ ਸੀ ਘਰੇ, ਇਹੀ ਕੰਮ ਕਰਨ ਵਾਲਾ ਸੀ, ਮੰਜੇ 'ਚ ਪੈ ਗਿਆ। ਹੁਣ ਸਾਰਾ ਕੰਮ ਮੇਰੇ ਸਿਰ 'ਤੇ ਡਿੱਗ ਪਿਆ।
ਹੁਣ ਸਾਰਾ ਬੋਝ ਤੁਹਾਡੇ ਤੇ ਆ ਗਿਆ।
ਹਾਂਜੀ, ਹੁਣ ਮੇਰੇ 'ਤੇ ਆ ਗਿਆ। ਹੁਣ ਦਿਹਾੜੀ ਦੱਪਾ ਕਰਦਾ, ਪੰਜ ਸੌ ਰੁਪਇਆ ਦਿਹਾੜੀ ਦਾ, ਬਸ ਛੱਬੀ ਸਤਾਈ ਸੌ ਰੁਪਇਆ ਦਵਾਈ ਦਾ, ਕੋਈ ਪੱਟੀਆਂ ਚੱਲ ਜਾਂਦੇ, ਮੇਰੇ ਤਾਂ ਹੁਣ ਉੱਤੋਂ ਨਹੀਂ ਜਾਂਦਾ ਖਰਚਾ।
ਉਮੀਦਾਂ ਹੁੰਦੀਆਂ ਨੇ ਕਿ ਜਿਹੜੇ ਉਮੀਦਾਂ ਹੁੰਦੀਆਂ ਨੇ ਜਿਹੜੇ ਨੌਜਵਾਨ ਪੁੱਤ ਹੁੰਦੇ ਨੇ ਉਹ ਬੁਢਾਪੇ 'ਚ ਮਾਂ-ਬਾਪ ਦਾ ਸਹਾਰਾ ਬਣਦੇ ਨੇ।
ਉਹ ਨਹੀਂ ਕਰਦੇ ਤੇ ਗੁਜ਼ਾਰਾ ਹੋ ਗਏ ਜੀ, ਹੁਣ ਕੀ ਕਰੀਏ, ਹੁਣ ਇਹ ਮੰਜੇ 'ਚ ਪਿਆ, ਮੈਂ ਹੁਣ ਕੀ ਕਰਾਂ?
ਕੁਛ ਨਹੀਂ ਕਰਦੇ।
ਬਿਲਕੁਲ, ਸੋ ਦੇਖ ਸਕਦੇ ਹੋ ਜੀ ਹਾਲਾਤ। ਅ, ਇਹ ਜਿਹੜਾ ਨੌਜਵਾਨ ਹੈ, ਛੱਬੀ ਸਾਲਾਂ ਦਾ ਨੌਜਵਾਨ ਹੈ, ਕੋਈ ਵੀ ਕੰਮ ਕਰਨ ਦੇ ਸਮਰੱਥ ਨਹੀਂ ਰਿਹਾ। ਹਾਦਸਾ ਹੋ ਗਿਆ ਜੀ, ਸੜਕ ਹਾਦਸਾ, ਉਸ ਤੋਂ ਬਾਅਦ ਬੈੱਡ ਤੇ ਹੀ ਇਸ ਤਰ੍ਹਾਂ ਪਿਆ ਹੈ। ਬਾਈ, ਕੋਈ ਅ, ਸਾਡੇ ਦਰਸ਼ਕਾਂ ਨੂੰ ਆਪਦਾ ਕੋਈ ਕੰਟੈਕਟ ਨੰਬਰ ਦੇ ਦਿਓ, ਜੇਕਰ ਕੋਈ ਸਾਡੇ ਦਰਸ਼ਕ ਤੁਹਾਡੀ ਮਦਦ ਕਰਨਾ ਚਾਹੁੰਦੇ ਹੋਣ ਤਾਂ ਜ਼ਰੂਰ ਦੱਸੋ ਤੁਸੀਂ।
ਬਿਆਸੀ ਅੱਠ ਸੌ ਉਣੰਜਾ ਅੱਸੀ ਅੱਠ ਸੌ ਸਤਾਰਾਂ, ਬਿਆਸੀ ਅੱਠ ਸੌ ਉਣੰਜਾ ਅੱਸੀ ਅੱਠ ਸੌ ਸਤਾਰਾਂ।
ਇੱਕ ਵਾਰੀ ਹੋਰ ਬੋਲ ਦਿਓ। ਠੀਕ ਹੈ।
ਹਾਂ, ਇਹ ਮੇਰਾ ਨੰਬਰ ਹੈ ਜੀ।
ਬਿਲਕੁਲ ਜੀ, ਅ, ਜੇਕਰ ਸਾਡੇ ਦਰਸ਼ਕ ਕੋਈ ਵੀ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਤਾਂ ਜ਼ਰੂਰ ਕਰੋ। ਇਹ ਸੰਗਰੂਰ ਦਾ ਕੁੰਭੜਵਾਲ ਪਿੰਡ ਹੈਗਾ ਜਿੱਥੇ ਬਾਈ ਇਹ ਅ, ਰਹਿੰ- ਰਹਿੰਦੇ ਨੇ।
ਮੇਰਾ ਮੇਰਾ ਲੀਵਰ ਵੀ ਬਹੁਤ ਉਹ ਖਰਾਬ ਹੋਇਆ, ਇਨਫੈਕਸ਼ਨ ਬਹੁਤ ਜ਼ਿਆਦਾ ਹੋਈ ਪਈ ਅੰਦਰ।
ਤੇ ਲੀਵਰ 'ਚ ਵੀ ਇਨਫੈਕਸ਼ਨ ਹੋ ਰਹੀ ਹੈ?
ਹਾਂ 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 ਕੋਵਿਡ ਡਾਕਟਰ।
ਦਵਾਈਆਂ ਦਾ ਖਰਚਾ ਕਿੰਨਾ ਕਿੰਨਾ ਹੁੰਦਾ ਤੁਹਾਡੇ ਮਹੀਨੇ ਦਾ?
ਮਹੀਨੇ ਦਾ ਤਿੰਨ ਚਾਰ ਪੰਜ ਹਜ਼ਾਰ ਰੁਪਏ ਦਾ ਖਰਚਾ ਆ ਜਾਂਦਾ ਜੀ।
ਠੀਕ ਹੈ।
ਦਵਾਈ ਦਾ ਜੀ।
ਉਹ ਵੀ ਮਸਾਂ ਹੀ ਕਰਦੇ ਹੋ ਕਿਤੋਂ?
ਹਾਂ, ਉਹ ਵੀ ਮਸਾਂ ਜੀ, ਬਸ ਦਿਹਾੜੀ ਵਾਰ ਡੈਡੀ ਕਰਦਾ ਜੀ, ਉਹਦੇ ਵਿੱਚ ਤੋਂ ਦੋ ਤਿੰਨ ਹਜ਼ਾਰ ਦਾ ਸੌਦਾ ਆਉਂਦਾ, ਕੋਈ ਦਵਾਈ ਆ ਜਾਂਦੀ ਜੀ।
ਹੂੰ ਹੂੰ
ਆ ਤਾਂ ਹੀ ਤਾਂ ਸਾਡਾ ਬਿੱਲ ਨਹੀਂ ਭਰਿਆ ਗਿਆ ਜੀ, ਬਿੱਲ ਵੀ ਉਵੇਂ ਨੇ ਜੀ।
ਬਿਲਕੁਲ ਬਿਲਕੁਲ, ਦੇਖੋ ਅ, ਗੁਹਾਰ ਲਗਾ ਰਹੇ ਨੇ ਇਹਨਾਂ ਦੇ ਪਿਤਾ ਨੇ ਜਿਹੜੇ ਅ, ਉਹ ਦਿਹਾੜੀ ਦੱਪਾ ਕਰਕੇ ਜਿਹੜੇ ਹੈਗੇ ਨੇ ਇਹਨਾਂ ਦੀ ਦਵਾਈਆਂ ਦਾ ਖਰਚਾ ਓਟਦੇ ਨੇ, ਤੇ ਜਿਹੜਾ ਬਿਜਲੀ ਦਾ ਬਿੱਲ ਹੈ ਉਹ ਇਸ ਨੌਜਵਾਨ ਦੇ ਗਲੇ ਦਾ ਇਸ ਵਕਤ ਫੰਦਾ ਬਣਿਆ ਪਿਆ ਹੈ, ਕਿਉਂਕਿ ਜੁਰਮਾਨਾ ਲਗਾਤਾਰ ਪੈ ਰਿਹਾ ਪਰ ਨਹੀਂ ਭਰਿਆ ਜਾ ਰਿਹਾ। ਅ, ਨੌਜਵਾਨ ਜਿਹੜਾ ਹੈਗਾ ਕੁਝ ਵੀ ਕੰਮ ਕਰਨ ਦੇ ਲਈ ਸਮਰੱਥ ਨਹੀਂ ਹੈਗਾ। ਦੋ ਸਾਲ ਪਹਿਲਾਂ ਸੜਕ ਹਾਦਸਾ ਹੋ ਗਿਆ ਸੀਗਾ, ਮੋਟਰਸਾਈਕਲ ਤੇ ਜਾ ਰਹੇ ਸੀ, ਭੱਠੇ ਦੇ ਕੰਮ ਕਰਦਾ ਸੀ ਨੌਜਵਾਨ। ਸੋ ਅਚਾਨਕ ਜਿਹੜਾ ਹੈਗਾ ਅ, ਅੱਗੇ ਅ, ਡੰਗਰ ਆ ਜਾਂਦਾ ਹੈ, ਸੋ ਉਸ ਦੇ ਕਾਰਨ ਇਹ ਭਿਆਨਕ ਸੜਕ ਹਾਦਸਾ ਵਾਪਰਦਾ ਤੇ ਨੌਜਵਾਨ ਦੀ ਜਿਹੜੀ ਜ਼ਿੰਦਗੀ ਆ ਉਹ ਨਰਕ ਭਰੀ ਬਣ ਜਾਂਦੀ ਹੈ। ਸੋ ਅਸੀਂ ਆਪਣੇ ਦਰਸ਼ਕਾਂ ਦੇ ਰਾਹੀਂ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇਹਨਾਂ ਦੀ ਅ, ਮਦਦ ਕੀਤੀ ਜਾਵੇ। ਸੋ ਬਾਈ ਨੇ ਆਪਣਾ ਕੰਟੈਕਟ ਨੰਬਰ ਵੀ ਜਿੱਤ- ਦਿੱਤਾ ਹੈ। ਸੋ ਅ, ਆਸ਼ਾ ਕਰਦੇ ਹਾਂ ਤੁਸੀਂ ਅ, ਜ਼ਰੂਰ ਇਹਨਾਂ ਨੂੰ ਕੰਟੈਕਟ ਕਰੋਗੇ। ਸੰਗਰੂਰ ਤੋਂ ਮੈਂ ਰਾਜੂ ਸ਼ਰਮਾ, daily post punjabi.